ਅਸੀਂ ਵਿਸਾਖੀ ਦਿਹਾੜਾ ਮਨਾਉਣ ਪਾਕਿਸਤਾਨ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਸ੍ਰੀ ਗੁਰਦੁਆਰਾ ਪੰਗਾ ਸਾਹਿਬ ਨਨਕਾਣਾ ਸਾਹਿਬ ਤੇ ਹੋਰ ਜਿੰਨੇ ਵੀ ਬੜਾ ਧਾਰਮਿਕ ਸਥਾਨ ਨੇ ਸਭ ਦੇ ਦਰਸ਼ਨਾਂ ਸੰਗਤ ਚੱਲੀ ਹੈ ਅੱਜ ਪਹਿਲੀ ਵਾਰ ਵੀਜ਼ਾ ਲੱਗਾ ਤਾਂ ਬੜਾ ਬੜਾ ਮਨ ਨੂੰ ਸ਼ਾਂਤੀ ਮਿਲੀ ਹੈ ਵੀ ਬਾਬਾ ਨਾਨਕ ਦੇ ਦਰਸ਼ਨ ਕਰਨ ਚੰਗੇ ਹੈ ਹਾਂ ਕਰਮਾ ਵਾਲਾ ਕਰਮਾ ਵਾਲੇ ਆ ਜਿਹਦਾ ਵੀਜ਼ਾ ਲੱਗਿਆ ਤੇ तकरीबन ਇਤ ਕੀ ਸਾਰੇ ਹੀ ਸੰਗਤ ਦੀ ਸੁਣ ਲਈ ਵੀ ਸਭ ਦਾ ਆਲਮੋਸਟ ਵੀਜ਼ਾ ਲੱਗ ਗਿਆ ਕਦੋਂ ਜੱਥਾ ਜਾਣਾ ਤੇ ਕਦੋਂ ਵਾਪਸ ਆਣਾ ਅ ਜਥਾ 10 ਤਰੀਕ ਨੂੰ ਜਾਏਗਾ ਤੇ 19 ਤਰੀਕ ਨੂੰ ਵਾਪਸ ਆਏਗਾ ਕਿੰਨੇ ਦਿਨਾਂ ਦੀ ਹੈ 10 ਦਿਨ ਦਾ ਤਕਰੀਬ ਮੈਂ ਦਾ ਸਪੈਸ਼ਲ ਕੈਨੇਡਾ ਤੋਂ ਆਇਆ ਹਾਂ ਦਰਸ਼ਨ ਕਰਨ ਵਾਸਤੇ ਆਇਓ ਪਟਿਆਲੇ ਤੋਂ ਅੱਜ ਵੀਜ਼ੇ ਲੱਗੇ ਨੇ ਵੀ ਵੀਜ਼ੇ ਲੈਣ ਆਇਓ ਪਾਕਿਸਤਾਨ ਤੋਂ ਗੁਰਦੁਆਰਾ ਨਹੀਂ ਜਾ ਰਹੀ ਕਿੰਨੇ ਬਹੁਤ ਅੱਛਾ ਲੱਗਿਆ ਰੋਜ਼ ਅਰਦਾਸਾ ਕਰੀਦੇ ਅਸੀਂ ਕੋਈ ਸੱਚੇ ਬਾਦਸ਼ਾਹ ਗੁਰੂਤਮ ਜੀ ਦੇ ਦਰਸ਼ਨ ਉਹ ਅੱਜ ਲੱਗ ਗਿਆ ਨੇ ਤੇ ਬੜਾ ਅੱਛਾ ਲੱਗਿਆ ਅੱਜ ਜੀ ਬਹੁਤ ਬਹੁਤ ਧੰਨਵਾਦ ਜੀ ਬਹੁਤ ਅੱਛਾ ਲੱਗ ਰਿਹਾ ਪਹਿਲੀ ਵਾਰ ਵੀਜਾ ਲੱਗ ਪਹਿਲੀ ਵਾਰ ਕਰ ਰਹੇ ਹਾਂ ਬਹੁਤ ਅੱਛਾ ਲੱਗ ਰਿਹਾ ਬਹੁਤ ਜੀ ਜਾਣਕਾਰੀ ਆ ਨਨਕਾਣਾ ਸਾਹਿਬ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਤੇ ਬੋੜੀ ਸਾਹਿਬ ਸਾਰੇ ਗੁਰਦਵਾਰ ਮੰਦਰਾਂ ਦర్శਨ ਕਰਾਂਗੇ ਉੱਪਰ ਉੱਥੇ ਵੀ ਜਾਵਾਂਗੇ ਉਹਨਾਂ ਦੀ ਦਰਗਾਹ ਤੇ ਆਪਣਾ ਕੀ ਪੰਜਾ ਸਾਹਿਬ ਦੇ ਉੱਪਰ ਠੀਕ ਹੈ ਜੀ ਹਾਂ ਅਸਰਮ ਦਾ ਹਾਂ ਹਾਂ ਉਹਨਾਂ ਦਾ ਠੀਕ ਹੈ ਜੀ ਹਾਂ ਇਕੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਇਤਿਹਾਸਕ ਦਿਹਾੜਿਆਂ ਤੇ ਪਾਕਿਸਤਾਨ ਸਿਰ ਜਿਹੜੇ ਗੁਰਧਾਮ ਆ ਉਹਨਾਂ ਦੀ ਯਾਤਰਾ ਵਾਸਤੇ ਸਿੱਖ ਸੰਗਤਾਂ ਨੂੰ ਮਦੇ ਜਥੇ ਭੇਜੇ ਜਾਂਦੇ ਆ ਜਿਦੇ ਵਿੱਚ ਵਿਸਾਖੀ ਜਿਹੜੀ ਖਾਲਸਾ ਸਾਜਨਾ ਦਿਵਸ ਆ ਇਹ ਵੀ ਇੱਕ ਐਗਾਮ ਦਿਹਾੜਾ ਆ ਇਹਦੇ ਤੇ ਵੀ ਹਰ ਵਾਰ ਭੇਜਿਆ ਜਾਂਦਾ ਤੇ ਇਸ ਵਾਰ ਵੀ ਇਹ ਜਥਾ ਜਿਹੜਾ ਵਾ ਉਹ 20 ਦਸ ਤਰੀਕ ਨੂੰ ਇਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਪਰਵਾਣਾ ਕੀਤਾ ਜਾਣਾ ਕਿੰਨੇ ਚ ਸਦਨ ਜਾ ਰਹੇ ਇਹਦੇ ਚ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1900 ਤੇ 42 ਜਿਹੜੇ ਨਾਮ ਆ ਪਾਸਪੋਰਟ ਆ ਉਹ ਭੇਜੇ ਗਏ ਸੀ ਤੇ ਸਾਨੂੰ 1942 ਸਾਰੇ ਦੇ ਸਾਰੇ ਜਾਨੀ ਕਿ 100% ਸਾਨੂੰ ਜਿਹੜੇ ਵੀਜ਼ੇ ਪ੍ਰਾਪਤ ਹੋਏ ਰਵਤ ਜੀ ਇਹ ਦੇਖਿਆ ਗਿਆ ਜੀ ਕਾਫੀ ਦਿਹਾਕੇ ਬਾਅਦ ਅਸੀਂ ਕਹਿ ਲਈਏ ਇੰਨੇ ਵੀਜ਼ੇ ਮਿਲੇ ਨੇ ਜਿਨ੍ਹਾਂ ਨੇ ਤੁਸੀਂ ਮਤਲਬ ਪ੍ਰੋਸੀਡਿੰਗ ਕੀਤੀ ਆ ਉਹਨੇ ਹੀ ਵੀਜ਼ੇ ਮਿਲੇ ਨੇ ਕਿਵੇਂ ਦੇਖਣੋ ਇਸ ਨੂੰ ਦੇਖੋ ਸ਼੍ਰੋਮਣੀ ਪ੍ਰਾਪਤੀ ਮੰਨਦੇ ਅਸੀਂ ਦੇਖੋ ਜਦੋਂ ਪਰਮ ਜੀ ਹਰ ਵਾਰ ਜਦੋਂ ਸ਼ਰਧਾਲੂ ਆ ਕੇ ਪਾਸਪੋਰਟ ਜਮ੍ਹਾਂ ਕਰਾਉਂਦੇ ਆ ਸ਼੍ਰੋਮਣੀ ਗੁਰਦੁਆਰਾ ਪਰੋਂਦੇ ਕਮੇਟੀ ਕੋ ਅਸੀਂ ਦੂਤਾਵਾਸ ਕੋਲ ਭੇਜ ਦਿੰਨੇ ਆ ਦਿੱਲੀ ਜਿਹੜੀ ਪਾਕਿਸਤਾਨ ਸਰਕਾਰ ਨਾਲ ਜਦੋਂ ਅਸੀਂ ਉਹ ਪਾਸਪੋਰਟ ਭੇਜਦੇ ਆ ਤੇ ਸ਼ਰਧਾਲੂ ਦੇ ਮਨ ਚ ਉਸੇ ਵੇਲੇ ਹੀ ਆਏ ਲੱਗਦਾ ਉਹਨੂੰ ਕਿ ਸ਼ਾਇਦ ਮੇਰਾ ਵੀਜ਼ਾ ਲੱਗ ਜਾਣਾ ਤੇ ਮੈਂ ਪਾਕਿਸਤਾਨ ਜਾ ਕੇ ਜਿਹੜੇ ਸਾਡੇ ਵਿਛਰੇ ਗੁਰਧਾਮ ਆ ਉਹਨਾਂ ਦੇ ਦਰਸ਼ਨ ਕਰਨੇ ਆ ਤੇ ਜਦੋਂ ਵੀਜ਼ਾ ਨਹੀਂ ਪ੍ਰਾਪਤ ਹੁੰਦਾ ਕਿ ਇਹਨੂੰ ਉਦੋਂ ਉਹਦੇ ਮਨ ਨੂੰ ਸੱਟ ਵੱਜਦੀ ਹੈ ਠੇਸ ਪੁੱਜਦੀ ਹੈ ਸੋ ਇਸ ਵਾਰ ਜਿਹੜੇ ਸਾਰੇ ਸ਼ਰਧਾਲੂਆਂ ਨੂੰ ਵੀਜ਼ੇ ਮਿਲੇ ਆ ਇੱਕ ਬਹੁਤ ਚੰਗੀ ਗੱਲ ਆ ਅਸੀਂ ਧੰਨਵਾਦ ਵੀ ਕਰਦੇ ਆ ਚੰ ਸ਼੍ਰੋਮਣੀ ਕਮੇਟੀ ਦੁਆਰਾ ਪਰੰਪਰ ਅੰਦਰ ਕਮੇਟੀ ਦੇ ਹਰ ਸਾਲ ਅਪੀਲਾਂ ਕਰਦੀ ਆ ਹਰ ਵਾਰ ਅਪੀਲਾਂ ਕਰਦੀ ਆ ਕਿ ਵਰਤਮਾਨ ਸਰਦਾਰ ਹਲਮਾਨ ਜੱਥੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਣ ਇਸ ਵਾਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੇ ਐਡਵੋਕੇਟ ਹਰਦੇਂਦਰ ਸਿੰਘ ਧਾਮੀ ਸਾਹਿਬ ਉਹਨਾਂ ਨੇ ਪਹਿਲ ਕਦਮੀ ਕਰਕੇ ਤੇ ਇੱਕ ਜਿਹੜਾ ਵਫ਼ਦ ਆ ਉਹ ਚ ਪਧਰੀ ਉਹ ਅਸੀਂ ਭੇਜਿਆ ਸੀਗਾ ਜਿਹੜਾ ਹਾਈ ਕਮਿਸ਼ਨਰ ਨੂੰ ਮਿਲ ਕੇ ਆਇਆ ਸੀ ਦਿੱਲੀ ਜਾ ਕੇ ਤੇ ਉਹ ਵਫ਼ਦ ਗੱਲ ਕਰਕੇ ਆਇਆ ਸੀ ਕਿ ਸਾਨੂੰ ਸਾਰੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਇਆ ਕਰਨ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਹੀ ਇੱਕ ਵੱਡੀ ਸੰਵਿਧਾਨਕ ਸੰਸਥਾ ਵਾਚ ਸਿੱਖਾਂ ਦੀ ਤੇ ਜੇ ਉਹਦੇ ਵੀ ਦੇ ਇਦਾਂ ਕੱਟੇ ਜਾਣਗੇ ਤੇ ਸੰਗਤ ਜਿਹੜੀ ਆ ਉਹਨਾਂ ਦਾ ਮਨ ਦੁਖਦਾ ਸੋ ਇਸ ਵਾਰ ਉਹਨਾਂ ਨੇ ਸਾਡੀ ਇਹ ਅਪੀਲ ਜਿਹੜਾ ਵਕਫ ਤੇ ਗਿਆ ਸੀ ਸਾਡੇ ਮੁਖ ਸਕੱਤਰ ਸਾਹਿਬ ਸਰਕੁਲਵੰਤ ਸਿੰਘ ਮੰਨਣ ਦੀ ਅਗਵਾਈ ਚ ਗਿਆ ਸੀ ਮੈਂਬਰ ਸਾਹਿਬ ਨਾਲ ਗਏ ਸੀਗੇ ਸੋ ਉਹਨਾਂ ਨੇ ਸਾਡੀ ਜਿਹੜੀ ਇਹ ਅਪੀਲ ਹੈ ਬੇਨਤੀ ਮੰਨੀ ਆ ਅਸੀਂ ਧੰਨਵਾਦ ਕਰਦੇ ਆ ਕਿ ਮਤਲਬ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਗਈ ਹੈ ਮਤਤਾ ਜੀ ਇੱਕ ਚੀਜ਼ ਹੋਰ ਦੇਖੀ ਗਈ ਹੈ ਜਦੋਂ ਵੀ ਜਥਾ ਜਾਂਦਾ ਹੈ ਉਹਨਾਂ ਦੇ ਨਾਲ ਕਈ ਸਮਾਨ ਵੀ ਭੇਜਿਆ ਜਾਂਦਾ ਹੈ ਪੁਸਤਕਾਂ ਭੇਜੀ ਜਾਂਦੀਆਂ ਨੇ ਫੈਕਟਰੀ ਵੀ ਕੋਈ ਸਮਾਨ ਜਾ ਰਿਹਾ ਪਾਲਕੀ ਸਾਹਿਬ ਵੀ ਜਾ ਰਹੇ ਨੇ ਬਿਲਕੁਲ ਜਿਹੜੀ ਜਿਹੜੀਆਂ ਜਿਹੜੀਆਂ ਰੁਟੀਨ ਦੀਆਂ ਚੀਜ਼ਾਂ ਲੋਡ ਹੁੰਦੀ ਆ ਉੱਥੇ ਉਹ ਜਿਹੜੀ ਸਾਨੂੰ ਹਰ ਵਾਰੀ ਲਿਸਟ ਮਿਲਦੀ ਆ ਉਹ ਅਸੀਂ ਉਹਨਾਂ ਦਾ ਪ੍ਰਬੰਧ ਕਰਦੇ ਆ ਭਾਵੇਂ ਉਹ ਕਿਤਾਬਾਂ ਹੋਣ ਭਾਵੇਂ ਉਹ ਕਕਾਰ ਹੋਣਾ ਵਰਤਣ ਵਾਸਤੇ ਸਾਡੇ ਪੰਜ ਪਿਆਰੇ ਸਤਕਾਰਯੋਗ ਜਿਹੜੇ ਨੇ ਪੰਜ ਪਿਆਰੇ ਸਾਹਿਬਾਨ ਵੀ ਉੱਥੇ ਜਾਂਦੇ ਆ ਅਮਰ ਸੰਚਾਰ ਹੁੰਦਾ ਵਿਸਾਖੀ ਦਾ ਤੇ ਮਹੱਤਵ ਵੀ ਜਿਹੜਾ ਵਾ ਉਹ ਖਾਲਸਾ ਸਾਜਨਾ ਦਾ ਅਮਰ ਸੰਚਾਰ ਦੇ ਨਾਲ ਤੇ ਇਸ ਕਰਕੇ ਉੱਥੇ ਜਦੋਂ ਅਮਰ ਸੰਚਾਰ ਹੁੰਦਾ ਵਾ ਉਹਦੇ ਲਈ ਇੱਕ ਕਾਰ ਵੀ ਅਸੀਂ ਭੇਜਦੇ ਆ ਪੁਸਤਕਾਂ ਭੇਜਦੇ ਆ ਹੋਰ ਕਈ ਵਾਰੀ ਹਰਮੋਨੀਅਮ ਤਬਲਾ ਵਗੈਰਾ ਵੀ ਭੇਜਦੇ ਆ ਹੋਰ ਸਮਾਨ ਭੇਜਦੇ ਆ ਫਾਲਕੀ ਵੀ ਸਮੇ ਸਮੇਂ ਤੇ ਜਿਹੜੀ ਲੋਡ ਹੁੰਦੀ ਆ ਉਹ ਜਾਂਦੀਆਂ ਨੇ ਸੋ ਇਹ ਚੰਗੀ ਗੱਲ ਆ ਕਿ ਸੰਗਤ ਉਤਸ਼ਾਹ ਨਾਲ ਜਾਂਦੀ ਆ ਅੱਜ ਤੁਸੀਂ ਦੇਖੋ ਜਦੋਂ ਸਾਰਿਆਂ ਨੂੰ ਵੀਜ਼ੇ ਮਿਲੇ ਆ ਤੇ ਪਾਸਪੋਰਟ ਕਲੈਕਟ ਕਰਨ ਜਿੰਨੇ ਲੋਕ ਆਏ ਆ ਉਹਨਾਂ 'ਚ ਇੱਕ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਸੋ ਇਹ ਚੰਗੀ ਗੱਲ ਹੁੰਦੀ ਆ ਜਦੋਂ ਇਹ ਇਹੋ ਜਿਹੇ ਉਤਸ਼ਾਹ ਨਾਲ ਲੋਕ ਜਾਂਦੇ ਆ ਤੇ ਉੱਥੋਂ ਗੁਰੂ ਮਹਾਰਾਜ ਦੇ ਦਰਬਾਰ ਤੇ ਦਰਸ਼ਨ ਕਰਕੇ ਵਾਪਸ ਆ